ਇਹ ਸਰਨਜੀਤ ਸਿੰਘ ਹੈ ਜੀ ਬੰਦਾ, ਇਹ ਉਹਨਾਂ ਦੇ ਉਹਨਾਂ ਦੇ ਪਤੀ ਹੈ ਜੀ, ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਜੀ ਇਹ।
ਇਹ ਜਿਹੜੇ ਸਰਪੰਚ ਨੇ ਉਹਨਾਂ ਦੇ ਪਤੀ ਨੇ ਇਹ ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਨੇ ਜੀ।
ਤੇ ਹੁਣ ਅਸੀਂ ਚਾਬੀਆਂ ਮੰਗੀ, ਚਾਬੀਆਂ ਤੋਂ ਵੀ ਸਾਨੂੰ ਅਲੋਟਮੈਂਟ ਕਰਨੀ ਆ ਵੀ ਸਾਡੇ ਪਿੰਡ ਦਾ ਕੰਮ ਆ। ਕੱਲ੍ਹ ਨੂੰ ਇਹ ਬੰਦਾ ਦਾਰੂ ਪੀ ਕੇ ਬੇਅਦਬੀ ਗੁਰੂ ਸਾਹਿਬ ਦੀ ਵੀ ਕਰਾ ਸਕਦਾ ਵਾ, ਅਸੀਂ ਇਹ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੁੰਦੇ
ਹਾਂ,
ਜਿਹੜਾ ਲੱਗਿਆ ਹੀ ਆਪ ਪ੍ਰਧਾਨ ਹੋਵੇ ਜੀ, ਅਸਤੀਫਾ ਕਿਵੇਂ ਦੇ ਦੂਗਾ? ਤੁਹਾਨੂੰ ਪਤਾ ਹੀ ਉੱਪਰ ਕੀ ਹੋ ਰਿਹਾ।
ਤੁਸੀਂ ਐਮਐਲਏ ਐਮਐਲਏ ਤੱਕ ਨਹੀਂ।
ਜਿਨ੍ਹਾਂ ਨੇ ਆਪਣੇ ਆਪ ਨੂੰ ਅਸਤੀਫਾ ਦਿੱਤਾ, ਆਪ ਹੀ ਫੇਰ ਪ੍ਰਧਾਨ ਬਣ ਗਏ।
ਹਾਂ ਹੂੰ ਹੂੰ ਤੇ
ਉਹੀ ਕੰਮ ਝੂਠ ਖਾਧੀ ਹੋਈ ਇੱਧਰ ਵੀ ਚੱਲੀ ਜਾਂਦਾ।
ਜੀ। ਆਹ ਦੇਖੋ ਗੁਰਦੁਆਰਾ ਸਾਹਿਬ ਦਾ ਤਾਲਾ ਜੀ। ਅਸੀਂ ਅਲੋਟਮੈਂਟ ਵਾਸਤੇ ਚਾਬੀ ਮੰਗੀ ਸੀ, ਸਾਨੂੰ ਕਹਿੰਦੇ ਚਾਬੀ ਸਾਡੇ ਕੋਲ ਗੁੰਮ ਹੋ ਚੁੱਕੀ ਆ, ਵੀ ਸਾਡੇ ਕੋਲ ਚਾਬੀ ਹੈ ਨਹੀਂ ਗੀ। ਉਹਦਾ ਭਰਾ ਆਇਆ, ਸਾਨੂੰ ਮਾੜਾ ਚੰਗਾ ਬੋਲ ਕੇ ਚਲੇ ਗਿਆ ਉਹਦਾ ਭਰਾ। ਇਹਦਾ ਭਰਾ ਟੀਚਰ ਆ ਉਹਦਾ ਤਾਂ। ਆਹ ਦੇਖ ਲਓ ਤੁਸੀਂ ਚਾਬੀ ਗੁਰਦੁਆਰਾ ਸਾਹਿਬ ਦੀ, ਆਹ ਜਿੰਦਾ ਲੱਗਿਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਖੜੇ ਹਾਂ ਇਸ ਟਾਈਮ ਪਿੰਡ ਝਾਂਡੇ, ਜਿਹੜਾ ਹਲਕਾ ਗਿੱਲ ਦਾ ਪਿੰਡ ਆ, ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ। ਤੇ ਤੌਰ ਤੇ ਦੱਸਿਆ ਜਾ ਰਿਹਾ ਕਿ ਜਿਹੜੇ ਇੱਥੋਂ ਦੇ ਮਹਿਲਾ ਸਰਪੰਚ ਨੇ ਉਹਨਾਂ ਦੇ ਪਤੀ ਦੀ ਵੀਡੀਓ ਹੈ। ਪਿੰਡ ਵਾਲਿਆਂ ਦਾ ਦੋਸ਼ ਹੈ, ਜੋ ਸ਼ਾਮ ਤੱਕ ਖਬਰਾਂ ਆਈਆਂ ਵੀ ਜਿਹੜੇ ਉਹ ਸਰਦਾਰ ਸਾਹਿਬ ਜਿਹੜੇ ਮੈਂਬਰ ਪੰਚਾਇਤ ਵੀ ਨੇ, ਅੰਮ੍ਰਿਤਧਾਰੀ ਨੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਨੇ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੜਕੰਪ ਮਚਿਆ ਹੋਇਆ। ਪਿੰਡ ਦੇ ਜਿਹੜੇ ਦੇਖ ਸਕਦੇ ਹੋ ਵਸਨੀਕ ਜਿਹੜੇ ਇੱਥੇ ਸਾਰੇ ਇਕੱਤਰ ਹੋਏ ਨੇ। ਕੀ ਇਹ ਮਾਮਲਾ ਕਿਉਂ ਇਸ ਟਾਈਮ ਅੱਧੀ ਰਾਤ ਨੂੰ ਇਸ ਤਰੀਕੇ ਇਕੱਤਰ ਹੋਣਾ ਬਣਦਾ? ਕਿਉਂਕਿ ਵੀਡੀਓ ਵਾਇਰਲ ਹੋਈ ਹੈ, ਉਹ ਵੀ ਇੱਕ ਤਰੀਕੇ ਦਾ ਕਹਿ ਸਕਦਾ ਨਮੋਸ਼ੀ ਦੀ ਗੱਲ ਆ, ਪਰ ਰਾਤ ਨੂੰ ਇਕੱਠ ਕਿਉਂ ਕੀਤਾ? ਬਾਈ ਹੁਣੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਕੁਲਵਿੰਦਰ ਸਿੰਘ ਹੈ ਜੀ।
ਵੀਰ ਜੀ, ਕੀ ਮਾਮਲਾ ਕੀ ਹੋਇਆ ਪਿੰਡ 'ਚ ਜੀ?
ਪਿੰਡ ਦਾ ਸਾਡੇ ਮੂੰਹ ਸਰਪੰਚ ਆ ਜੀ, ਪਿੰਡ ਦਾ ਸਾਡੇ ਦਾ ਝੰਡੇ ਪਿੰਡ ਦਾ ਜੀ।
ਜੀ, ਕੀ ਕੀ ਨਾਮ ਆ ਜੀ?
ਇਹਦਾ ਸਰਨਜੀਤ ਸਿੰਘ ਹੈ ਜੀ ਤੇ ਇਹ ਨੇ ਇਹਦੀ ਪਤਨੀ ਸਰਪੰਚ ਆ ਜੀ, ਤੇ ਇਹ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਆ ਜੀ।
ਇਹ ਆਪ ਸਰਪੰਚ ਹੈ, ਉਹਨਾਂ ਦੇ ਪਤਨੀ ਹੈ ਜੀ।
ਇਹ ਸਾਡੇ ਰਵਿਦਾਸ ਕਲੱਬ ਦਾ ਜੀ, ਰਵਿਦਾਸ ਰਵਿਦਾਸ ਕਲੱਬ ਦਾ ਪ੍ਰਧਾਨ ਆ ਗੁਰਦੁਆਰਾ ਸਾਹਿਬ ਦਾ ਜੀ।
ਕਿਹੜੇ ਗੁਰਦੁਆਰਾ ਸਾਹਿਬ ਜੀ? ਰਵਿਦਾਸ ਕਲੱਬ ਦਾ ਜੀ।
ਤੇ ਇਹ ਬੰਦਾ ਡੇਲੀ ਦਾਰੂ ਪੀ ਕੇ, ਅੱਜ ਵੀਡੀਓ ਇਹਦੀ ਮਿਲੀ ਜਾਂਦੀ ਸਾਨੂੰ।
ਜੀ
ਅਸੀਂ ਅੱਜ ਤੋਂ ਜਦੋਂ ਇਲੈਕਸ਼ਨ ਖੜਨ ਤੋਂ ਪਹਿਲਾਂ ਵੀ ਇਹਦੇ ਵੀਡੀਓ ਸਾਡੇ ਕੋਲੇ ਨੇ, ਵੀ ਉਦੋਂ ਵੀ ਅਸੀਂ ਇਹ ਬੰਦੇ ਨੂੰ ਫੜਿਆ ਵਾ।
ਜੀ ਜੀ
ਹੁਣ ਵੀ ਇਹ ਬੰਦੇ ਨੂੰ ਫੜਿਆ ਸੀ, ਵੀਡੀਓ ਵੀ ਦਾਰੂ ਪੀਤੇ ਅੱਜ ਬੰਦਾ ਲਲ ਤੋਂ ਜੀ ਤਿੰਨ ਵਾਰੀ ਡਿੱਗਦਾ, ਵੀਡੀਓ ਸਾਡੇ ਵਾਇਰਲ ਆ ਵੀ ਇਹ ਬੰਦਾ ਗੁਰਦੁਆਰੇ ਦੀ ਚਾਬੀ ਆ ਸਾਨੂੰ ਦੇਣੋ।
ਹਾਂ, ਵੀਡੀਓ ਦਿਖਾਓਗੇ ਪਲੀਜ਼ ਤੁਸੀਂ?
ਵੀਡੀਓ ਦਿਖਾ ਦੇ ਵੀਰੇ, ਦੇ ਮੋਬਾਈਲ ਜੀ ਦਾ ਵੀਡੀਓ ਦੇ ਵੀਰੇ, ਵੀਡੀਓ ਦੇ ਵੀਰੇ ਜੀ, ਦੇ ਵੀਰੇ। ਸਾਡੇ ਕੋਲ ਕੈਮਰੇ 'ਚ ਤੇ ਮੌਜੂਦਾ ਵੀਡੀਓ, ਸਾਡੇ ਕੈਮਰਾ ਲੱਗਿਆ, ਮੁੰਡਾ ਸਾਡਾ ਪਿੰਡ ਦਾ ਵਾ, ਇਹਦੇ ਘਰ ਦੇ ਬਾਹਰ ਕੈਮਰੇ ਦੇ ਬਾਹਰ ਵੀਡੀਓ ਨੇ ਸਾਰੀਆਂ, ਤੇ ਮੌਜੂਦਾ ਵੀਡੀਓ ਸਾਡੇ ਕੋਲੇ ਨੇ।
ਜੀ। ਹੂੰ
ਤੇ ਅਸੀਂ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਮੰਗੇ ਵੀ ਭਾਈ ਅਲੋਟਮੈਂਟ ਕਰਨੀ ਹੈ, ਪਿੰਡ ਨਗਰ ਨੂੰ ਅਸੀਂ ਸਾਰਿਆਂ ਨੂੰ ਦੱਸਣਾ ਵੀ ਭਾਈ ਇਕੱਠੇ ਹੋਵੋ ਪਿੰਡ ਦੇ ਵਿੱਚ, ਵੀ ਆਹ ਦੇਖੋ ਜੀ ਆਹ ਬੰਦਾ ਵੀਡੀਓ ਆ, ਤੇ ਇਹ ਬੰਦੇ ਦਾ ਇਹ ਸਰਨਜੀਤ ਸਿੰਘ ਆ ਜੀ ਬੰਦਾ, ਇਹ ਉਹਨਾਂ ਦੇ ਉਹਨਾਂ ਦੇ ਪਤੀ ਹੈ ਜੀ, ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਜੀ ਇਹ।
ਇਹ ਜਿਹੜੇ ਸਰਪੰਚ ਨੇ ਉਹਨਾਂ ਦੇ ਪਤੀ ਨੇ ਇਹ ਇਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਨੇ ਜੀ। ਇਹ ਪਹਿਲਾਂ ਵੀ ਇਸ ਤਰੀਕੇ ਨਾਲ ਸ਼ਰਾਬ।
ਇਹ ਹਾਂਜੀ, ਪਹਿਲਾਂ ਵੀ ਇਹ ਤੋਂ ਅੱਜ ਤੋਂ ਇਲੈਕਸ਼ਨ ਤੋਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਸਾਡੇ ਕੋਲੇ ਹੈਗੀਆਂ ਨੇ, ਸਾਰੀਆਂ ਵੀਡੀਓ ਇਹਨਾਂ ਦੀ ਸਾਡੇ ਕੋਲ ਮੋਬਾਈਲਾਂ ਦੇ ਵਿੱਚ ਪਈਆਂ ਨੇ।
ਹੂੰ
ਇਹ ਹੁਣ ਅਸੀਂ ਅਲੋਟਮੈਂਟ ਕਰਕੇ ਚਾਬੀ ਮੰਗੀ, ਇਹਨਾਂ ਨੇ ਚਾਬੀਆਂ ਨਹੀਂ ਸਮਝਿਆ, ਚਾਬੀ ਗੁੰਮ ਹੋ ਗਈ ਕਹਿੰਦੇ, ਚਾਬੀ ਉਹਦੇ ਕੋਲੇ ਆ, ਉਹਦੇ ਕੋਲੇ ਆ।
ਹੂੰ
ਜਿਹੜੇ ਬੱਚੇ ਪਾਠ ਕਰਦੇ ਆ ਉਰੇ, ਉਹਨਾਂ ਕੋਲ ਚਾਬੀ ਅੱਗੇ ਹੁੰਦੀਆਂ ਨੇ। ਹੁਣ ਉਹ ਬੱਚਿਆਂ ਨੇ ਵੀ ਮਨਾ ਕਰਤਾ ਵੀ ਸਾਡੇ ਕੋਲ ਚਾਬੀ ਹੈ ਨਹੀਂ ਗੀਆਂ।
ਜੀ ਜੀ
ਤੇ ਹੁਣ ਅਸੀਂ ਚਾਬੀਆਂ ਮੰਗੀ, ਚਾਬੀਆਂ ਤੋਂ ਵੀ ਸਾਨੂੰ ਅਲੋਟਮੈਂਟ ਕਰਨੀ ਆ ਵੀ ਸਾਡੇ ਪਿੰਡ ਦਾ ਕੰਮ ਆ। ਕੱਲ੍ਹ ਨੂੰ ਇਹ ਬੰਦਾ ਦਾਰੂ ਪੀ ਕੇ ਬੇਅਦਬੀ ਗੁਰੂ ਸਾਹਿਬ ਦੀ ਵੀ ਕਰਾ ਸਕਦਾ ਵਾ, ਅਸੀਂ ਇਹ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੁੰਦੇ ਵੀ ਸਾਡੇ ਗੁਰੂ।
ਹਾਂ, ਜਿਵੇਂ ਤੁਸੀਂ ਹਾਂ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਵੀ ਇਸ ਤਰੀਕੇ ਸ਼ਰਾਬ ਪੀ ਕੇ ਨਜ਼ਰ ਆਉਂਦਾ ਹੈਗੇ ਨੇ ਇਹ, ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ ਸ਼੍ਰੋਮਣੀ ਕਮੇਟੀ ਨੂੰ?
ਹਾਂਜੀ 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 ਕੀਤੀ ਹੈ ਜੀ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤਾਂ ਜੀ, ਬਹੁਤ ਮੇਲਾਂ ਪਾਈਆਂ ਨੇ, ਕੋਈ ਆਰਡਰ ਨਹੀਂ ਆਇਆ ਜੀ।
ਹਾਂ ਹਾਂ, ਕੀ ਪੋਲੀਟੀਕਲ ਪ੍ਰੈਸ਼ਰ ਹੈ? ਕਿਹੜੀ ਕੀ ਚੱਕਰ ਹੈ?
ਪੋਲੀਟੀਕਲ ਪ੍ਰੈਸ਼ਰ ਹੈ ਜੀ।
ਕਿਹੜੀ ਪਾਰਟੀ ਤੋਂ ਹੈਗੇ ਨੇ ਸਰਪੰਚ?
ਇਹ ਆਮ ਪਾਰਟੀ ਤੋਂ ਜੀ, ਆਮ AamAadmiParty ਤੋਂ ਜੀ।
AamAadmiParty. ਹਾਂਜੀ, ਬਾਈ ਹੋਰ ਕੋਈ? ਜੀ ਹਾਂ ਹਾਂ ਹਾਂਜੀ ਬਾਬਾ ਜੀ, ਕੀ ਕਹੋਗੇ ਜੀ ਤੁਸੀਂ?
ਆ ਬਾਬਾ ਖੜਾ, ਬਾਬੇ ਨੇ।
ਅ, ਸਿੰਘ ਅ, ਪਾਠੀ ਸਿੰਘ ਹੋ ਜੀ?
ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਦਾਰੂ ਪੀਣ ਦਾ ਕੋਈ ਮਤਲਬ ਨਹੀਂ, ਦਾਰੂ ਛੱਡ ਬਣ ਪੀਂਦਾ ਪੀ ਜਾਵੇ, ਪਰ ਗੁਰੂ ਘਰ ਦਾ ਪ੍ਰਧਾਨ ਬਣਿਆ ਹੋਇਆ ਜੀ, ਇਹ ਗੁਰੂ ਗੁਰੂ ਘਰ ਦਾ ਛੱਡ ਦੇਵੇ, ਪਰ ਜੇ ਦਾਰੂ ਪੀਣੀ ਪੀ ਜਾਵੇ, ਸਾਨੂੰ ਤਾਂ ਕੋਈ ਮਤਲਬ ਨਹੀਂ ਜੀ।
ਹਾਂ ਜੀ। ਹਾਂ, ਅੰਮ੍ਰਿਤ ਛਕਿਆ ਹੋਇਆ ਜੀ।
ਅੰਮ੍ਰਿਤ ਛਕਿਆ ਜੀ।
ਜੀ ਹਾਂਜੀ ਬਾਈ ਜੀ। ਜੀ ਹਾਂਜੀ ਸਰ, ਕੀ ਕਹੋਗੇ ਜੀ ਜਿਹੜਾ ਅ, ਬਾਈ ਜੀ ਹੁਣੇ ਦੱਸ ਰਿਹਾ ਮਾਮਲਾ, ਇਹ ਕਿੰਨੇ ਕੁ ਟਾਈਮ ਤੋਂ ਸ਼ਰਾਬ ਪੀ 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 ਕੇ ਇਸ ਤਰੀਕੇ ਆ?
ਹਾਂਜੀ ਹਾਂਜੀ। ਇਹ ਤਾਂ ਜੀ ਬਹੁਤ ਚਿਰ ਤੋਂ ਪੀਂਦਾ ਪੀਂਦਾ, ਪਰ ਇਹ ਆ ਵੀ ਹਾਂ ਅੱਜ ਸਾਨੂੰ ਵੀਡੀਓ ਪਹਿ ਪਹਿਲਾਂ ਹੀ ਮਿਲ ਗਈ ਸੀ, ਅੱਜ ਮਿਲੀ ਆ।
ਜਿਹੜੀ ਅੱਜ ਵੀਡੀਓ ਬਾਈ ਹੁਣਾਂ ਨੇ ਦਿਖਾਈ ਆ, ਇਹ ਅੱਜ ਵੀ ਅ, ਸ਼੍ਰੀ ਸਾਹਿਬ ਪਾਈ ਹੋਈ ਸੀ ਇਹਨਾਂ ਦੇ ਜੀ?
ਹਾਂ ਹਾਂਜੀ ਹਾਂਜੀ, ਉਹ ਤਾਂ ਪੱਗ ਹਾਂਜੀ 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 ਹਾਂਜੀ।
ਸ਼੍ਰੀ ਸਾਹਿਬ ਪਾਈ ਸੀਗੀ ਇਹ ਜੀ। ਇਹ ਜਿਹੜੀ ਵੀਡੀਓ ਇਹ ਕਹਿ ਸਕਦੇ ਹਾਂ ਵੀ ਸੱਚੀ ਸ਼ਰਾਬ ਹੀ ਪੀਤੀ ਜਾਂ ਵੈਸੇ ਹੀ ਬੰਦਾ ਬੇ ਬਿਮਾਰ ਸ਼ਮਾਰ ਹੁੰਦਾ ਕਿਸੇ ਵੇਲੇ?
ਸ਼ਰਾਬ ਨਹੀਂ, ਵੈਸੇ ਕੁਛ ਹੁੰਦਾ ਨਹੀਂ ਜੀ ਉੱਥੇ। ਹਾਂ ਨਹੀਂ ਨਹੀਂ, ਡਿੱਗਿਆ ਥੋੜ੍ਹੀ ਮਤਲਬ।
ਹਾਂ ਜੀ ਜੀ। ਕਿੰਨਾ ਕਿੰਨੇ ਟਾਈਮ ਪ੍ਰਧਾਨ ਕਦੋਂ ਬਣੇ ਨੇ ਇਹ ਗੁਰਦੁਆਰਾ ਸਾਹਿਬ ਦੇ?
ਇਹਨੂੰ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ।
ਤੇ ਜਦੋਂ ਪ੍ਰਧਾਨ ਬਣੇ ਤਾਂ ਵਿਰੋਧ ਕਿਉਂ ਨਹੀਂ ਕੀਤਾ ਗਿਆ?
ਇਹ ਸੱਤ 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 ਅੱਠ ਸਾਲ ਹੋ ਗਏ ਜੀ।
ਉਦੋਂ ਵਿਰੋਧ ਹੋਇਆ ਸੀ ਪਹਿਲਾਂ, ਪ- ਕਮੇਟੀ ਵਾਲੇ ਬੰਦੇ ਹੋਰ ਸੀ, ਇਹਨਾਂ ਨੇ ਮੁੱਦਾ ਚੱਕ ਲਿਆ ਵੀ ਜਿਹੜੇ ਜਿਹੜੇ ਕਮੇਟੀ ਦੇ ਪ- ਚਾਹੀਦੇ ਨਾ ਵੀ ਅੰਮ੍ਰਿਤਧਾਰੀ ਚਾਹੀਦੇ ਆ, ਵੀ ਅੰਮ੍ਰਿਤਧਾਰੀ ਚਾਹੀਦੇ ਆ।
ਹਾਂ ਹੂੰ
ਅੰਮ੍ਰਿਤਧਾਰੀ ਆ ਗਏ, ਅੰਮ੍ਰਿਤਧਾਰੀ ਹੁਣ ਦੋ- ਵਿੱਚ ਆਉਂਦੇ ਨਹੀਂ ਦੋ ਤਿੰਨ। ਮੈਂ ਵੀ ਸੈਕਟਰੀ ਹਾਂ ਗੁਰਦੁਆਰੇ ਦਾ, ਸਾਨੂੰ ਕੋਈ ਪੁੱਛਦਾ ਨਹੀਂ ਉੱਥੇ, ਠੀਕ ਆ।
ਹਾਂ ਜੀ। ਹੂੰ
ਬਾਕੀ ਇਹ ਮੈਂਬਰ ਮੁੰਬਰ ਉਹ ਸੰਗਰਾਂਦ ਵਾਲੇ ਤੋਂ ਬਾਕੀ ਦਿਨ ਉਹ ਨਹੀਂ ਆਉਂਦੇ, ਉਹਨਾਂ ਨੂੰ ਸਾਰੇ ਪਾਸੇ ਇਹੀ ਚੱਲਦਾ ਜੀ।
ਪੋਲੀਟੀਕਲ ਜ਼ੋਰ ਚੱਲਦਾ ਇੱਥੇ ਵੀ ਜੀ? ਜੀ ਅ, ਬਾਈ ਜੀ ਅ, ਅ,
ਬਿਲਕੁਲ ਜੀ, ਬਿਲਕੁਲ ਪੋਲੀਟੀਕਲ ਜ਼ੋਰ ਚੱਲਦਾ ਜੀ। ਪਹਿਲਾਂ ਇਹਨਾਂ ਦੇ ਅਕਾਲੀ ਦਲ ਦੇ ਸਾਰਾ ਖਾਨਦਾਨ ਅਕਾਲੀ ਦਲ ਦਾ ਸੀਗਾ।
ਹਾਂ
ਇਸ ਵਾਰ ਇਹਨਾਂ ਨੇ ਦੇਖਿਆ ਵੀ ਆਮ ਪਾਰਟੀ ਦਾ ਜ਼ੋਰ ਆ, ਆਮ ਪਾਰਟੀ ਨਾਲ ਰਲ ਕੇ।
ਹੂੰ
ਹਾਲਾਂਕਿ ਅਸੀਂ ਸਟਾਰਟਿੰਗ ਤੋਂ ਆਮ ਪਾਰਟੀ ਨਾਲ ਰਲੇ ਹੋਏ ਹਾਂ ਸ਼ੁਰੂ ਤੋਂ, ਤੇ ਇਹਨਾਂ ਨੇ ਦੇਖਿਆ ਵੀ ਆਮ ਪਾਰਟੀ ਦਾ ਹੁਣ ਆਉਣਾ, ਆਮ ਪਾਰਟੀ ਨਾਲ ਹੀ ਰਲ ਗਏ ਔਰ ਇਹ ਹੇਰਾ ਫੇਰੀ ਸ਼ੁਰੂ ਤੋਂ ਹੀ ਕਰਦੇ ਆ।
ਜੀ। ਜੀ
ਇਹਦੇ ਡੈਡੀ ਨੇ ਹਜੇ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ ਜੀ, ਨਾ ਇਹਨਾਂ ਨੇ ਕੰਮ ਕੀਤਾ, ਨਾ ਕੋਈ ਜੌਬ ਕੀਤੀ ਆ।
ਹੂੰ ਫਿਰ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਪਿੰਡ ਵਾਲਿਆਂ ਨੇ ਸਰਪੰਚ ਕਿਉਂ ਬਣਾਤਾ ਫਿਰ?
ਪਿੰਡ ਵਾਲੇ ਬਸ ਬਹੁਤ ਕਹਿਣ ਦਾ ਭਾਵ ਹੈ ਜੀ, ਪਿੰਡ ਵਾਲੇ ਕੋਈ ਸੋਚਦੇ ਨਹੀਂ ਹੈਗੇ ਜੀ, ਕਰਾਉਣ ਹੇਰਾ ਫੇਰੀ ਵਾਲੇ ਨੂੰ ਚਾਹੁੰਦੇ ਆ।
ਹੂੰ ਹੂੰ ਹੁਣ ਗੁਰਦੁਆਰਾ ਹੁਣ ਗੁਰਦੁਆਰਾ ਸਾਹਿਬ ਦੇ ਇਹ ਪ੍ਰਧਾਨ ਵੀ ਨੇ।
ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਤਾਂ ਕਿੱਦਾਂ ਦਾ ਮਾਹੌਲ ਚੱਲਦਾ ਜੀ। ਗੁਰਦੁਆਰੇ ਦੇ ਜਿਹੜੇ ਪ੍ਰਧਾਨ ਇਹ ਬਣੇ ਆ ਜੀ, ਇਹ ਗੁਰਦੁਆਰੇ ਦੇ ਪ੍ਰਧਾਨ ਆਪੇ ਹੀ ਬਣੇ ਹੋਏ ਆ ਜੀ।
ਹੂੰ
ਇਹ ਜਿਹੜੇ ਪਹਿਲੇ, ਹਾਂ, ਪਹਿਲਾਂ ਧੱਕੇ ਨਾਲ ਬਣੇ ਜੀ।
ਹੂੰ ਧੱਕੇ ਨਾਲ
ਪਹਿਲਾਂ ਜਿਹੜੇ ਪ੍ਰਧਾਨ ਬਣੇ ਹੋਏ ਸੀਗੇ ਇਹਨਾਂ ਜੀ, ਉਹ ਬਹੁਤ ਸਿਆਣੇ ਤੇ ਸੂਝਵਾਨ ਬੰਦੇ ਸੀ, ਉਹਨਾਂ ਨੂੰ ਉਹਨਾਂ ਨੇ ਚੱਲਣ ਹੀ ਨਹੀਂ ਦਿੱਤਾ।
ਜੀ।
ਉਹਨਾਂ ਦੀ ਜੋ ਵੀ ਉਹਨਾਂ ਕੋਲ ਪੈਸਾ ਸੀ, ਉਹਨੂੰ ਲਾਉਣ ਨਹੀਂ ਦਿੱਤੇ। ਇਹ ਕਿੰਨਾਂ ਨੇ ਮੋਹਰਾ ਬਣਾਇਆ ਸੀ ਜਸਵਿੰਦਰ ਸਿੰਘ, ਉਹਦੀ ਡੈਥ ਹੋ ਗਈ ਹੈ।
ਹੂੰ ਹੂੰ
ਉਹਨੂੰ ਉਹਦੇ ਉਹਦੇ ਉਹਨੂੰ ਪੰਪ ਦੇ ਕੇ ਉਹਨੂੰ ਸ਼ਿਕਾਇਤਾਂ ਲਾਈ ਰੱਖਦੇ ਸੀ ਥਾਣੇ ਥਾਣੇ, ਕਦੇ ਥਾਣਾ ਭੇਜਤਾ, ਕਦੇ ਕੁਛ ਭੇਜਤਾ। ਇਹਨਾਂ ਨੇ ਇੰਨਾ ਜ਼ੋਰ ਲਾਇਆ, ਗੁਰਦੁਆਰੇ ਦਾ ਕੁਛ ਵੀ ਨਹੀਂ ਇਹਨਾਂ ਨੇ ਹੋਣ ਦਿੱਤਾ। ਹੁਣ ਉਹਨਾਂ ਨੇ ਪਹਿਲੇ ਜਿਹੜੀ ਕਮੇਟੀ ਸੀ, ਉਹਨਾਂ ਨੇ ਇਹਦਾ ਇਹਨਾਂ ਨੂੰ ਤਿੰਨ ਸਾਢੇ ਤਿੰਨ ਲੱਖ ਰੁਪਈਆ ਵੀ ਦਿੱਤਾ ਗੁਰਦੁਆਰੇ ਦੇ ਲਾਉਣ ਨੂੰ, ਤੇ ਇਹਨਾਂ ਇਹਨਾਂ ਨੇ ਅੱਜ ਤੱਕ ਕੋਈ ਪੈਸਾ ਨਹੀਂ ਜੋੜਿਆ, ਗੁਰਦੁਆਰੇ 'ਚੋਂ ਖਾਂਦੇ ਹੀ ਆ ਜੀ ਇਹ, ਤੇ ਉਲਟਾ ਦੇਗਾਂ ਦੇ ਪੈਸੇ ਵੀ ਖਾ ਜਾਂਦੇ ਆ।
ਹਲਕੇ ਦਾ ਜੀ। ਹੂੰ ਜੀ ਜੀ।
ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਗਿਣਨ ਵਾਲਾ ਨਹੀਂ। ਇਹਨਾਂ ਦੀ ਅਪਰੋਚ ਹੈਗੀ ਆ।
ਕੋਈ ਪਰਚੀ ਨਹੀਂ ਕੱਟਦੇ, ਕੋਈ ਪੈਸੇ ਦਿੰਦਾ, ਕੋਈ ਪਰਚੀ ਨਹੀਂ ਕੱਟਦਾ ਜੀ।
ਸ਼੍ਰੋਮਣੀ ਕਮੇਟੀ ਮੈਂਬਰ ਪਤਾ ਕੌਣ ਆ ਹਲਕੇ ਦਾ ਜੀ, ਇਲਾਕੇ ਦਾ ਇੱਧਰ?
ਇੱਥੇ ਪਹਿਲਾਂ ਬੱਦੋਵਾਲ ਦੇ ਸੀਗੇ, ਪਹਿਲਾਂ ਪਹਿਲਾਂ ਬੱਦੋਵਾਲ ਤੋਂ ਸੀਗੇ ਜੀ, ਐਸਜੀਪੀਸੀ ਦੇ ਮੈਂਬਰ ਸਰਦਾਰ ਸੁਰਿੰਦਰਪਾਲ ਸਿੰਘ ਜੀ ਬੱਦੋਵਾਲ, ਉਹਨਾਂ ਦੀ ਮੇਰੇ ਖਿਆਲ 'ਚ ਡੈਥ ਹੋ ਚੁੱਕੀ ਆ।
ਬੱਦੋਵਾਲ ਸਾਹਿਬ ਜੀ। ਹਾਂ ਜੀ ਜੀ ਜੀ।
ਤੇ ਫਿਲਹਾਲ ਹਜੇ ਮੇਰੇ ਖਿਆਲ ਐਸਜੀਪੀਸੀ ਦੀ
ਹੁਣ ਤੁਸੀਂ ਸ਼ਿਕਾਇਤ ਕਰੋਗੇ ਅ, ਸ਼੍ਰੋਮਣੀ ਕਮੇਟੀ ਨੂੰ ਜੀ?
ਕਮੈ ਸਾਡੀ ਬਣਦੀ ਹੈ ਜੀ, ਰਿਟਨ ਦੇ ਵਿੱਚ ਕੰਪਲੇਂਟ ਕਰਾਂਗੇ।
ਤੇ ਹੁਣ ਜਿਵੇਂ ਤੁਹਾਨੂੰ ਅ, ਗੁਰਦੁਆਰਾ ਸਾਹਿਬ ਦੀ ਚਾਬੀ ਨਹੀਂ ਦਿੱਤੀ ਜਾ ਰਹੀ, ਕੀ ਤੁਹਾਡਾ ਐਕਸ਼ਨ ਹੋਏਗਾ ਅੱਗੇ ਜੀ?
ਹਾਂਜੀ, ਉਹਦਾ ਐਕਸ਼ਨ ਦੇਖੋ, ਜਿਵੇਂ ਬੁੱਢਾ ਛਿਆਨਵੇਂ ਕਰੋੜੀਆ ਬੁੱਢਾ ਦਲ ਜੀ, ਉਹਨਾਂ ਤੇ ਪਹੁੰਚ ਕੇ ਉਹਨਾਂ ਅੱਗੇ ਬੇਨਤੀ ਕਰਾਂਗੇ।
ਹੂੰ ਹੂੰ
ਬਾਕੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਹੈਗਾ, ਉੱਥੇ ਵੀ ਅਸੀਂ ਹਾਜ਼ਰੀ ਲਵਾਵਾਂਗੇ, ਜੋ ਸਾਡੀ ਇਹ ਮਤਲਬ ਕਿ ਹਾਂ ਹਾਂਜੀ ਹਾਂਜੀ, ਮਰਿਆਦਾ ਅਨੁਸਾਰ।
ਹੂੰ ਮਰਿਆਦਾ ਸਹਿਤ ਖੋਲ੍ਹਿਆ ਜਾਏਗਾ ਗੇਟ ਜੀ? ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਮਰਿਆਦਾ ਸਰ।
ਹੁਣ ਅਸੀਂ ਹਾਂਜੀ, ਨੰਬਰ ਹੈਗਾ, ਸਾਹਮਣੇ ਘਰ ਆ ਜੀ।
ਉਹਨਾਂ ਦਾ?
ਉਹ ਮੁੰਡਾ ਆ ਕੇ ਗਿਆ, ਜਗਜੀਤ ਸਿੰਘ ਮਾਸਟਰ ਸੀ ਉਹਦਾ ਭਰਾ, ਉਹ ਆ ਕੇ ਗਿਆ, ਬਸ ਮਾੜਾ ਮੋਟਾ ਰੌਲਾ ਰੌਲਾ ਪਾ ਕੇ ਚਲੇ ਗਿਆ ਜੀ।
ਹਾਂ, ਅੱਛਾ, ਚਾਬੀ ਨਹੀਂ ਦਿੰਦੇ ਹੈਗੇ ਜੀ।
ਚਾਬੀ ਨਹੀਂ ਦਿੰਦੇ ਜੀ ਉਹ। ਗੁਰਦੁਆਰੇ ਦੀ ਚਾਬੀ ਸਾਨੂੰ ਦਵਾਈ ਜਾਵੇ, ਅਸੀਂ ਅਨਾਉਂਸਮੈਂਟ ਕਰਨੀ ਹੈ।
ਪੜ੍ਹਿਆ ਲਿਖਿਆ ਪੜ੍ਹਿਆ ਲਿਖਿਆ ਮਾਸਟਰ ਬੰਦਾ ਹੋ ਕੇ ਮੇਰੇ ਖਿਆਲ 'ਚ ਉਹਨੇ ਐਲ ਐਲ ਬੀ ਵੀ ਕੀਤੀ ਆ ਜੀ। ਉਹਨੂੰ ਕਿਹਾ ਸੀਗਾ ਵੀ ਸਾਨੂੰ ਰੀਜ਼ਨ ਦੇ ਦਿਓ ਵੀ ਚਾਬੀ ਕਿਉਂ ਨਹੀਂ ਦੇਣੀ।
ਜੀ।
ਬੰਦਾ ਸ਼ਰੇਆਮ ਵੀ ਮੁੱਕਰ ਗਿਆ, ਕਹਿੰਦਾ ਜੀ ਮੈਂ ਤਾਂ ਅਨਪੜ੍ਹ ਬੰਦਾ ਵਾਂ।
ਹੂੰ।
ਐਲ ਐਲ ਬੀ ਕੀਤੀ ਆ, ਤੁਸੀਂ ਦੇਖ ਲਓ ਉਹਦੇ ਪਲੇਟ ਘਰ ਦੇ ਬਾਹਰ ਲੱਗੀ ਹੋਈ ਆ ਜੀ।
ਜੀ।
ਹੁਣੇ ਤੁਹਾਡੇ ਤੋਂ ਪੰਜ ਮਿੰਟ ਪਹਿਲਾਂ ਇੱਥੇ ਆ ਕੇ ਉਹਦਾ ਬੇਟਾ ਵੀ ਆਇਆ ਜੀ, ਰੌਲਾ ਪਾ ਕੇ ਪੂਰਾ ਵੀ ਗਲਤੀ ਨਹੀਂ ਕੋਈ।
ਹੂੰ।
ਉਹਨੂੰ ਕਿਹਾ ਆਪਦੇ ਭਰਾ ਨੂੰ ਇੱਥੇ ਲਿਆ, ਸਾਹਮਣੇ ਕਰਦੇ, ਹੋ ਸਕਦਾ ਅਸੀਂ ਝੂਠੇ ਹੋਈਏ, ਸਾਨੂੰ ਨੋ ਕਮੈਂਟ।
ਹਾਂ ਜੀ।
ਮੈਂ ਇਹਨੂੰ ਮੈਂ ਤਾਂ ਜੀ ਹੱਥ ਜੋੜਦਾ ਜੀ ਬਸ। ਉਹਨੇ ਸਾਨੂੰ ਕੋਈ ਗੱਲ ਨਹੀਂ, ਰੌਲਾ ਪਾ ਕੇ ਬਾਅਦ ਚਲੇ ਗਿਆ ਜੀ।
ਜੀ, ਮੰਨੇ ਨਹੀਂ, ਗਲਤੀ ਨਹੀਂ ਮੰਨੇ।
ਅਸੀਂ ਚਾਬੀ ਵੀ ਕਹਿੰਦੇ ਜੀ ਪਤਾ ਨਹੀਂ ਕਿੱਥੇ ਆ, ਚਾਬੀ ਵੀ ਗੁੰਮ ਗਈ ਜੀ।
ਹੂੰ।
ਸਾਡੀ ਕਮੇਟੀ ਜਿਹੜੇ ਸਾਡੇ
ਇਹਦਾ ਨੈਤਿਕਤਾ ਤੌਰ ਤੇ ਸਰ ਆਪ ਹੀ ਅਸਤੀਫਾ ਦੇ ਦੇਣਾ ਚਾਹੀਦਾ ਪ੍ਰਧਾਨ ਸਾਹਿਬ ਨੂੰ।
ਜਿਹੜਾ ਲੱਗਿਆ ਹੀ ਆਪ ਪ੍ਰਧਾਨ ਹੋਵੇ ਜੀ, ਅਸਤੀਫਾ ਕਿਵੇਂ ਦੇ ਦੂਗਾ? ਤੁਹਾਨੂੰ ਪਤਾ ਹੀ ਉੱਪਰ ਕੀ ਹੋ ਰਿਹਾ।
ਤੁਸੀਂ ਐਮਐਲਏ ਐਮਐਲਏ ਤੱਕ ਨਹੀਂ?
ਜਿਨ੍ਹਾਂ ਨੇ ਆਪਣੇ ਆਪ ਨੂੰ ਅਸਤੀਫਾ ਦਿੱਤਾ, ਆਪ ਹੀ ਫੇਰ ਪ੍ਰਧਾਨ ਬਣ ਗਏ।
ਹਾਂ। ਹੂੰ। ਹੂੰ।
ਉਹੀ ਕੰਮ ਝੂਠ ਖਾਧੀ ਹੋਈ ਇੱਧਰ ਵੀ ਚੱਲੀ ਜਾਂਦਾ।
ਤੇ ਐਮਐਲਏ ਸਾਹਿਬ ਨਾਲ ਤੱਕ ਪਹੁੰਚ ਕਰੋਗੇ ਜੀ?
ਅਸੀਂ ਐਮਐਲਏ ਸਾਹਿਬ ਕੋਲੇ ਪਹੁੰਚਾਂਗਾ ਪਹੁੰਚ ਕਰਾਂਗੇ ਜੀ, ਕੀਤੀ ਵੀ ਹੈ ਜੀ।
ਹੂੰ।
ਅਸੀਂ ਉਹਨਾਂ ਕੋਲੇ ਵੀਡੀਓ ਪਹੁੰਚ ਚੁੱਕੀ ਹੋਈ ਹੈ ਜੀ, ਉਹਨਾਂ ਨੂੰ ਇਹ ਚੀਜ਼ ਦੀ ਇਨਫੋਰਮੇਸ਼ਨ ਦੇ ਦਿੱਤੀ ਹੋਈ ਹੈ ਜੀ।
ਜੀ। ਜੀ।
ਵੀਰ ਜੀ, ਆਹ ਦੇਖੋ ਗੁਰਦੁਆਰਾ ਸਾਹਿਬ ਦਾ ਤਾਲਾ ਜੀ। ਅਸੀਂ ਲੌਜਮੈਂਟ ਵਾਸਤੇ ਚਾਬੀ ਮੰਗੀ ਸੀ, ਸਾਨੂੰ ਕਹਿੰਦੇ ਚਾਬੀ ਸਾਡੇ ਕੋਲ ਗੁੰਮ ਹੋ ਚੁੱਕੀ ਆ, ਵੀ ਸਾਡੇ ਕੋਲ ਚਾਬੀ ਹੈ ਨਹੀਂ ਗੀ। ਉਹਦਾ ਭਰਾ ਆਇਆ, ਸਾਨੂੰ ਮਾੜਾ ਚੰਗਾ ਬੋਲ ਕੇ ਚਲੇ ਗਿਆ ਉਹਦਾ ਭਰਾ। ਇਹਦਾ ਭਰਾ ਟੀਚਰ ਆ ਉਹਦਾ ਦਾ। ਆਹ ਦੇਖ ਲਓ ਤੁਸੀਂ ਚਾਬੀ ਗੁਰਦੁਆਰਾ ਸਾਹਿਬ ਦੀ, ਆਹ ਜਿੰਦਾ ਲੱਗਿਆ ਹੋਇਆ।